ਭਾਜੀ, ਪੰਜਾਬ ਦੇ ਵਿੱਚ ਇੱਕ ਫਿਲਮ ਰਿਲੀਜ਼ ਹੁੰਦੀ ਹੈ, ਉਹਦਾ ਨਾਮ ਹੈ ਪੁਸ਼ਪਾ 1 ਔਰ 2। ਭਾਜੀ, ਪੁਸ਼ਪਾ 'ਚ ਕੀ ਦਿਖਾਇਆ ਉਹਨਾਂ ਨੇ? ਉਹ ਕਹਿੰਦੇ ਪੁਸ਼ਪਾ ਫਿਲਮ ਦੇ ਵਿੱਚ ਉਹਨਾਂ ਨੇ ਸਾਊਥ ਦਾ, ਆਪਣੀ ਸਟੇਟ ਦਾ ਕਲਚਰ ਪੇਸ਼ ਕੀਤਾ ਵੀ ਸਾਡੀ ਸਟੇਟ ਵਿੱਚ ਆਹ ਕੁਝ ਹੁੰਦਾ ਹੈ, ਤੇ ਉਹਨਾਂ ਨੇ ਦੂਜੀ ਜ਼ੁਬਾਨ 'ਚ ਡੱਬ ਕਰਕੇ ਉਹ ਫਿਲਮ ਪੰਜਾਬ 'ਚ ਲੱਗਦੀ ਹੈ ਤੇ ਉਹ ਬੰਦੇ ਸਾਊਥ ਵਾਲੇ ਪੰਜਾਬ 'ਚ ਆ ਕੇ ਆਪਣਾ ਕਲਚਰ ਵੇਚ ਜਾਂਦੇ ਨੇ। ਤੇ ਅਸੀਂ ਧੜਾ ਧੜ ਸਿਨੇਮੇ ਫੁੱਲ ਕਰਕੇ ਫਿਲਮ ਦੇਖਦੇ ਹਾਂ। ਦੇਖੋ ਬਈ, ਦੇਖਣੀ ਚਾਹੀਦੀ ਹੈ।
ਇਸੇ ਦੌਰ 'ਚ ਜਥੇਦਾਰ ਸਾਹਿਬ ਦੀ ਸਟੇਟਮੈਂਟ ਆ ਜਾਣੀ ਕਿ ਫਿਲਮਾਂ ਬਣਨਗੀਆਂ ਨਹੀਂ ਹੁਣ ਇਸ ਤੋਂ ਬਾਅਦ।
ਬਣਨਗੀਆਂ ਨਹੀਂ, ਹਾਂਜੀ।
ਤੁਸੀਂ ਇਹਨੂੰ ਫਿਰ ਕਿਵੇਂ ਵੇਖਦੇ ਹੋ? ਇਹ ਨੁਕਸਾਨ ਮੰਨਦੇ ਹੋ ਇੰਡਸਟਰੀ ਦਾ ਵੀ ਔਰ ਨਾਲ
ਬਹੁਤ ਮੰਦਭਾਗੀ ਗੱਲ ਹੈ ਇਹ। ਸਾਡੇ ਕੋਲੇ ਕੰਮ ਕਰਨ ਵਾਲੇ
ਤੁਹਾਡੇ ਜਿਵੇਂ ਤੁਸੀਂ ਪਫਟਾ ਬਣਾਇਆ ਹੋਇਆ ਬੜਾ, ਮੈਨੂੰ ਲੱਗਦਾ ਤੁਸੀਂ ਇਕੱਲੇ ਹੀ ਖਿੱਚੀ ਫਿਰਦੇ ਹੋ। ਤੁਹਾਡਾ ਕਲੈਕਟਿਵਲੀ ਇੱਕ ਗਰੁੱਪ ਕੋਈ ਜਾ ਕੇ ਮਿਲਿਆ ਨਹੀਂ ਜਥੇਦਾਰ ਸਾਹਿਬ ਨੂੰ ਵੀ ਸਾਨੂੰ ਕੋਈ ਹਦਾਇਤਾਂ ਦੇ ਦਿਓ, ਤੁਸੀਂ ਰੈਫਰੈਂਸ ਦੇ ਕੇ ਗੱਲ ਤਾਂ ਕਰੋ। ਤੁਸੀਂ ਡਾਇਲੌਗ ਦੀ ਗੱਲ ਕੀਤੀ ਰੌਣੀ ਸਾਹਿਬ, ਬੜੀ ਸ਼ਾਨਦਾਰ ਮੈਨੂੰ ਤੁਹਾਡੀ ਗੱਲ ਲੱਗੀ। ਆਪਣੇ ਬੰਦੇ ਲੜਦੇ ਆ, ਗਾਲਾਂ ਕੱਢਦੇ ਆ, ਗੱਲਾਂ ਨਹੀਂ ਕਰਦੇ। ਤੁਸੀਂ ਗੱਲ ਕਿਉਂ ਨਹੀਂ ਕੀਤੀ?
ਸਰ, ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਕੋਲ, ਹਜੇ ਤੱਕ ਸਾਨੂੰ ਸਮਾਂ ਹੀ ਨਹੀਂ ਮਿਲਿਆ ਜੀ ਇਸ ਗੱਲ ਦੀ।
ਅੱਛਾ, ਜਥੇਦਾਰ ਸਾਹਿਬ।
ਹਾਂ, ਅਸੀਂ ਸਮਾਂ ਮੰਗਾਂਗੇ ਜੀ, ਜਾਵਾਂਗੇ, ਅਸੀਂ ਗੱਲ ਕਰਾਂਗੇ, ਆਪਣਾ ਪੁਆਇੰਟ ਤਾਂ ਅਸੀਂ ਰੱਖਾਂਗੇ।
ਜਥੇਦਾਰ ਵੀ ਆਪਣਾ ਹੀ ਆ, ਕੋਈ ਜਥੇਦਾਰ ਬੇਗਾਨਾ ਤਾਂ ਹੈ?
ਅਸੀਂ ਤਾਂ ਸਤਿਕਾਰ ਕਰਦੇ ਹਾਂ ਜੀ ਬਹੁਤ। ਹਾਂ। ਮੈਂ ਤਾਂ ਇਹ ਕਹਿਣਾ ਹੈ ਵੀ ਦੇਖੋ, ਜਿਹੜੇ ਬੰਦੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ
ਸਗੋਂ ਇੰਡਸਟਰੀ ਨੂੰ ਆਫਰ ਕਰਨੀ ਚਾਹੀਦੀ ਹੈ ਵੀ ਸਾਨੂੰ ਇਤਿਹਾਸ ਦਿਓ ਤੁਸੀਂ, ਅਸੀਂ ਉਹ ਤੇ ਬਣਾਉਣੇ ਆ ਜੋ ਤੁਸੀਂ ਚਾਹੁੰਦੇ ਹੋ।
ਇਹ ਚਾਹੀਦਾ ਸੀ, ਐਸਜੀਪੀਸੀ ਦਾ ਕੰਮ ਸੀ ਇਹ, ਐਸਜੀਪੀਸੀ ਦਾ ਜਿਹੜਾ ਮੀਡੀਆ ਵਿੰਗ ਹੈ, ਉਹਨਾਂ ਦਾ ਕੰਮ ਹੈ ਜੀ ਇਹ।
ਕਿ ਹਦਾਇਤਾਂ 'ਚ ਰਹਿ ਕੇ ਬਣ ਜੇ, ਮਰਿਆਦਾ 'ਚ ਰਹਿ ਕੇ ਬਣ ਜੇ।
ਸਾਡੀ ਨਿਗਰਾਨੀ ਹੇਠ ਫਿਲਮ ਬਣਦੀ ਹੈ, ਅਸੀਂ ਸਕ੍ਰਿਪਟ ਪਾਸ ਕਰਦੇ ਹਾਂ। ਬਿਲਕੁਲ। ਹਾਲਾਂਕਿ ਮੈਂ ਜਿਹੜੀ ਫਿਲਮ ਦੀ ਉਦਾਹਰਨ ਦਿੱਤੀ ਹੈ, ਉਹਦੀ ਸਕ੍ਰਿਪਟ ਵੀ ਪਾਸ ਹੋਈ ਹੋਈ ਹੈ। ਸਕ੍ਰਿਪਟ ਪਾਸ ਹੋਣ ਤੋਂ ਬਾਅਦ ਫਿਰ ਬੈਨ ਹੋ ਗਈ, ਜਦੋਂ ਬੰਦੇ ਨੇ 4 ਕਰੋੜ ਰੁਪਏ ਲਾਤਾ ਜੀ। ਸੋ ਮੈਂ ਇਹ ਗੱਲ ਕਰਦਾ ਕਿ ਜਦੋਂ ਸਾਡੇ ਕਲਚਰ ਦਿਖਾਉਣ ਦੀ ਵਾਰੀ ਆਈ ਕਿ ਅਸੀਂ ਪੂਰੀ ਇੰਡੀਆ ਨੂੰ, ਪੂਰੀ ਦੁਨੀਆ ਨੂੰ ਆਪਣਾ ਕਲਚਰ ਦਿਖਾ ਰਹੇ ਹਾਂ ਕਿ ਇਹ ਕੌਣ ਹੈ। ਜਦੋਂ ਉਹ ਹਿੰਦੀ ਜਾਂ ਦੂਜੀਆਂ ਭਾਸ਼ਾਵਾਂ 'ਚ ਡੱਬ ਹੋ ਕੇ ਸਾਡਾ ਕਲਚਰ ਉੱਥੇ ਜਾਣ ਦੀ ਵਾਰੀ ਆਉਂਦੀ ਹੈ, ਫਿਰ ਭਾਜੀ ਕਹਿੰਦੇ, "ਨਹੀਂ, ਅਸੀਂ ਨਹੀਂ ਫਿਲਮ ਚੱਲਣ ਦੇਣੀ ਇਹ।" ਫਿਰ ਉਹ ਕਹਿੰਦੇ, ਫਿਰ ਇਹਦਾ ਮਤਲਬ ਪਿੱਛੇ ਮਨਸ਼ਾ ਤੇ ਇਹੀ ਵੀ ਦੂਜੇ ਆਪਣਾ ਕਲਚਰ ਦਿਖਾ ਦਿਓ ਸਾਨੂੰ, ਅਸੀਂ ਨਹੀਂ ਆਪਣਾ ਬਾਹਰ ਦਾ ਕਲਚਰ ਜਾਣਾ।
ਬਹੁ ਗਿਣਤੀ ਜਿਹੜੇ ਸਿੱਖ ਨੇ, ਉਹ ਇਹ ਪੱਖ ਵੀ ਰੱਖਦੇ ਆ, ਕਹਿੰਦੇ ਵੀ ਜਦੋਂ ਮੋਨੇ ਘੋਨੇ ਸਾਰੀਆਂ ਚੀਜ਼ਾਂ ਕਰਨ ਲੱਗ ਪੈਣਗੇ, ਉਹ ਕਹਿੰਦੇ ਕਿ ਸਿੱਖ ਧਰਮ ਦੀ ਖੂਬੀ ਇਹੀ ਹੈ ਕਿ ਇਹਨੂੰ ਹੁਣ ਲੋਕ ਸੀਰੀਅਸ ਲੈਂਦੇ ਨੇ। ਜੇ ਅਸੀਂ ਥੋੜੇ ਬਹੁਤ ਕੱਟੜ ਹੈਗੇ ਆ, ਜੇ ਅਸੀਂ ਬਹੁਤੇ ਲਿਬਰਲ ਹੋ ਜਾਵਾਂਗੇ, ਤਾਂ ਉਹ ਕਹਿੰਦੇ ਕਿ ਜਿਵੇਂ ਅਸੀਂ ਦੂਜੇ ਧਰਮਾਂ 'ਚ ਵੇਹਨੇ ਆ ਕਿ ਸਟੇਜਾਂ ਤੇ ਆਰਟਿਸਟ ਜੋ ਕੋਈ ਕਿਸੇ ਦਾ ਅਵਤਾਰ ਧਾਰੀ ਬੈਠਾ, ਕੋਈ ਕਿਸੇ ਦਾ ਧਾਰੀ ਬੈਠਾ, ਕੱਲ੍ਹ ਨੂੰ ਇਸੇ ਤਰ੍ਹਾਂ ਕਿਤੇ ਸਿਨੇਮਾ ਵੀ ਉਹ ਚੀਜ਼ਾਂ ਨਾ ਕਰਨ ਲੱਗ ਪਵੇ। ਉਹਨਾਂ ਦੇ ਇਸ ਖਦਸ਼ੇ ਦਾ ਤੁਹਾਨੂੰ ਲੱਗਦਾ ਕੋਈ ਵੈਲਿਡਿਟੀ ਹੈਗੀ ਹੈ?
ਸਰ, ਮੈਂ ਉਹਨਾਂ ਦੇ ਖਦਸ਼ੇ ਨਾਲ ਸਹਿਮਤ ਹਾਂ, ਪਰ ਮੈਂ ਇਹ ਵੀ ਨਾਲ ਗੱਲ ਕਹਿਣਾ, ਤੁਸੀਂ ਇਹ ਵੀ ਗੱਲ ਸੋਚੋ ਨਾ, ਜੇ ਤੁਹਾਡਾ ਉਹ ਬਾਣਾ ਪਾ ਕੇ, ਤੁਹਾਡਾ ਕੋਈ ਉਹ ਸਰੂਪ ਧਾਰਨ ਕਰਕੇ ਹਿਸਟੋਰੀਕਲ ਕਰੈਕਟਰ ਕਰ ਰਿਹਾ ਹੈ, ਤੁਸੀਂ ਰੋਕੋ ਜੀ ਉਸ ਗੱਲ ਨੂੰ ਵੀ ਆਹ ਕਰੈਕਟਰ ਤੁਸੀਂ ਨਹੀਂ ਕਰ ਸਕਦੇ, ਇਹ ਤਾਂ ਸਾਡਾ ਆਦਰਸ਼ ਹੈ, ਇਹ ਸਾਡਾ ਹੀਰੋ ਹੈ, ਇਹ ਕਰੈਕਟਰ ਤਾਂ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ, ਤੁਸੀਂ ਇਹਨੂੰ ਨਹੀਂ ਐਦਾਂ ਕਰ ਸਕਦੇ। ਭਾਜੀ, ਜੇ ਕੋਈ ਫਿਕਸ਼ਨ ਕਰ ਰਿਹਾ ਹੈ,
ਤਾਂ ਫਿਕਸ਼ਨ ਤੇ ਕਾਲਪਨਿਕ ਤੇ ਵੀ ਸਵਾਲ।
ਉਹ ਤੇ ਵੀ ਇੱਕ ਗੱਲ ਹੋਣੀ ਚਾਹੀਦੀ ਨਾ।
ਗਿੱਪੀ ਨਾਲ ਮੈਂ ਖਿਆਲ ਇਹੀ ਹੋਇਆ।
ਜਾਂ ਫਿਰ ਤੁਹਾਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਫਿਕਸ਼ਨ ਤੇ ਇਸ ਚੀਜ਼ 'ਚ ਫਰਕ ਹੈ ਕੋਈ? ਭਾਜੀ, ਉਸ ਮੌਕੇ ਵੀ ਸਰਦਾਰ ਜਿਹੜੇ ਬੰਦੇ, ਦਾੜ੍ਹੀਆਂ ਵਾਲੇ ਬੰਦੇ ਇਹੋ ਜਿਹੇ ਹੈਗੇ ਸੀ, ਦੂਜੇ ਧਰਮ ਵਾਲੇ ਬੰਦੇ ਵੀ ਦਾੜ੍ਹੀਆਂ ਰੱਖਦੇ ਸੀ ਉਦੋਂ। ਉਹਨਾਂ ਮੌਕਿਆਂ ਦੇ ਵਿੱਚ ਵੀ ਇਹੋ ਜਿਹੇ ਲੋਕ ਵੀ ਹੈਗੇ ਸੀ ਜਿਹੜੇ ਗੱਦਾਰੀ ਵੀ ਕਰਦੇ ਸੀ, ਗਲਤ ਕਰਦੇ ਸੀਗੇ। ਫਿਰ ਤੁਸੀਂ ਉਹਨਾਂ ਨੂੰ ਇਕੱਠੇ ਕਿਵੇਂ ਮੰਨ ਸਕਦੇ ਹੋ? ਉਹਨਾਂ ਦੇ ਬਰਾਬਰ ਥੋੜ੍ਹੀ ਮੰਨ ਸਕਦੇ ਹੋ ਤੁਸੀਂ।
ਕਿਰਦਾਰ ਤਾਂ ਉਹਦੇ ਬਰਾਬਰ ਦਾ ਬੰਦੇ ਦਾ ਹੋ ਹੀ ਨਹੀਂ ਸਕਦਾ।
ਮੈਂ ਕਹਿੰਦਾ
ਔਰ ਹਿਸਟਰੀ ਬਿਆਨ ਕਰਨ ਦੇ ਲਈ ਬੰਦਾ ਆਪ ਥੋੜ੍ਹਾ ਆਊਗਾ। ਗੁਰੂਆਂ ਤੇ ਮੈਂ ਮੰਨਦਾ ਕਿ ਗੁਰੂ ਸਾਹਿਬਾਨ ਤੇ ਕੋਈ ਬੰਦੇ ਨੂੰ ਜਿਹੜਾ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ।
ਨਹੀਂ ਬਣਾਉਣਾ ਚਾਹੀਦਾ। ਮੈਂ ਵੀ ਮੰਨਦਾ ਸਰ।
ਕਿਸੇ ਕੋਲ ਕੋਈ ਹੱਕ ਨਹੀਂ ਵੀ ਗੁਰੂ ਸਾਹਿਬ ਤੇ ਕੋਈ, ਯੋਧਿਆਂ ਤੇ ਸਾਡਿਆਂ ਤੇ ਜਿਹੜੇ ਵੱਡੇ ਲੋਕ ਹੋਏ ਨੇ ਹਿਸਟਰੀ ਦੇ ਅੰਦਰ, ਉਹਨਾਂ ਤੇ ਬਣ ਜਾਣੀਆਂ ਚਾਹੀਦੀਆਂ।
ਸਰ, ਜਿਹੜੇ ਮੈਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਆਪ ਇਸ ਧਰਮ ਨੂੰ ਮੰਨਣ ਵਾਲੇ ਹਾਂ, ਸਾਡਾ ਅਕੀਦਾ ਹੈ, ਅਸੀਂ ਮੰਨਦੇ ਹਾਂ।
ਪਰ ਬਕਾਇਦਾ ਅਕਾਲ ਤਖਤ ਸਾਹਿਬ ਨੂੰ ਕੋਈ ਮਰਿਆਦਾ ਤੈਅ ਕਰਨੀ ਚਾਹੀਦੀ।
ਮਰਿਆਦਾ ਤੈਅ ਕਰਨੀ ਚਾਹੀਦੀ ਕਿ ਇਹ ਜਿਹੜੇ ਪਾਰਟੀਕੂਲਰ ਸਾਡੇ ਕਰੈਕਟਰ ਨੇ, ਸਾਡੇ ਗੁਰੂ ਸਾਹਿਬਾਨ ਨੇ, ਇਹ ਸਾਡੇ ਯੋਧੇ ਨੇ, ਤੁਸੀਂ ਇਹ ਕਰੈਕਟਰ ਨਹੀਂ ਦਿਖਾ ਸਕਦੇ।
ਬਿਲਕੁਲ ਨਹੀਂ। ਤੇ ਜਿਹੜੇ ਤੁਸੀਂ ਦਿਖਾ ਸਕਦੇ ਹੋ, ਉਹਦੇ ਚ ਆਹ ਤੁਸੀਂ ਕਾਨੂੰਨ ਦਾ ਪਾਲਣ ਕਰੋਗੇ।
ਉਹਦੇ ਵਿੱਚ ਆਹ ਪਾਲਣਾ ਕਰੋ।
ਹੋ ਜਾਏਗਾ। ਮੈਨੂੰ ਇਉਂ ਲੱਗਦਾ ਵੀ ਜੇ ਜਥੇਦਾਰ ਸਾਹਿਬ ਇਹ ਵੀ ਕਹਿ ਦੇਣ ਵੀ ਮੁੱਖ ਕਿਰਦਾਰ ਜਿਹੜਾ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ, ਤੇ ਸਾਡੀ ਇੰਡਸਟਰੀ 'ਚ ਵੀ ਕੋਈ ਘਾਟ ਨਹੀਂ ਹੈਗੀ।
ਕੋਈ ਘਾਟ ਨਹੀਂ ਜੀ।
ਹੈ ਨਾ?
ਕੋਈ ਘਾਟ ਨਹੀਂ, ਮੈਂ ਤੁਸੀਂ ਗਾਈਡਲਾਈਨ ਤਾਂ ਦਿਓ ਨਾ ਜੀ ਉਹ।
ਹਾਂ, ਗਾਈਡਲਾਈਨ।
ਫਿਰ ਉਹ ਕਹਿੰਦੇ, ਫਿਰ ਇਹਦਾ ਮਤਲਬ ਪਿੱਛੇ ਮਨਸ਼ਾ ਤੇ ਇਹੀ ਵੀ ਦੂਜੇ ਆਪਣਾ ਕਲਚਰ ਦਿਖਾ ਦਿਓ ਸਾਨੂੰ, ਅਸੀਂ ਨਹੀਂ ਆਪਣਾ ਬਾਹਰ ਦਾ ਕਲਚਰ ਜਾਣਾ।
ਬਹੁ ਗਿਣਤੀ ਜਿਹੜੇ ਸਿੱਖ ਨੇ, ਉਹ ਇਹ ਪੱਖ ਵੀ ਰੱਖਦੇ ਆ, ਕਹਿੰਦੇ ਵੀ ਜਦੋਂ ਮੋਨੇ ਘੋਨੇ ਸਾਰੀਆਂ ਚੀਜ਼ਾਂ ਕਰਨ ਲੱਗ ਪੈਣਗੇ, ਉਹ ਕਹਿੰਦੇ ਕਿ ਸਿੱਖ ਧਰਮ ਦੀ ਖੂਬੀ ਇਹੀ ਹੈ ਕਿ ਇਹਨੂੰ ਹੁਣ ਲੋਕ ਸੀਰੀਅਸ ਲੈਂਦੇ ਨੇ। ਜੇ ਅਸੀਂ ਥੋੜ੍ਹੇ ਬਹੁਤ ਕੱਟੜ ਹੈਗੇ ਆ, ਜੇ ਅਸੀਂ ਬਹੁਤੇ ਲਿਬਰਲ ਹੋ ਜਾਵਾਂਗੇ, ਤਾਂ ਉਹ ਕਹਿੰਦੇ ਕਿ ਜਿਵੇਂ ਅਸੀਂ ਦੂਜੇ ਧਰਮਾਂ 'ਚ ਵੇਖਦੇ ਆ ਕਿ ਸਟੇਜਾਂ ਤੇ ਆਰਟਿਸਟ ਜੋ ਕੋਈ ਕਿਸੇ ਦਾ ਅਵਤਾਰ ਧਾਰੀ ਬੈਠਾ, ਕੋਈ ਕਿਸੇ ਦਾ ਧਾਰੀ ਬੈਠਾ, ਕੱਲ੍ਹ ਨੂੰ ਇਸੇ ਤਰ੍ਹਾਂ ਕਿਤੇ ਸਿਨੇਮਾ ਵੀ ਉਹ ਚੀਜ਼ਾਂ ਨਾ ਕਰਨ ਲੱਗ ਪਵੇ। ਉਹਨਾਂ ਦੇ ਇਸ ਖਦਸ਼ੇ ਦਾ ਤੁਹਾਨੂੰ ਲੱਗਦਾ ਕੋਈ ਵੈਲਿਡਿਟੀ ਹੈਗੀ ਹੈ?
ਸਰ, ਮੈਂ ਉਹਨਾਂ ਦੇ ਖਦਸ਼ੇ ਨਾਲ ਸਹਿਮਤ ਹਾਂ, ਪਰ ਮੈਂ ਇਹ ਵੀ ਨਾਲ ਗੱਲ ਕਹਿਣਾ, ਤੁਸੀਂ ਇਹ ਵੀ ਗੱਲ ਸੋਚੋ ਨਾ, ਜੇ ਤੁਹਾਡਾ ਉਹ ਬਾਣਾ ਪਾ ਕੇ, ਤੁਹਾਡਾ ਕੋਈ ਉਹ ਸਰੂਪ ਧਾਰਨ ਕਰਕੇ ਹਿਸਟੋਰੀਕਲ ਕਰੈਕਟਰ ਕਰ ਰਿਹਾ ਹੈ, ਤੁਸੀਂ ਰੋਕੋ ਜੀ ਉਸ ਗੱਲ ਨੂੰ ਵੀ ਆਹ ਕਰੈਕਟਰ ਤੁਸੀਂ ਨਹੀਂ ਕਰ ਸਕਦੇ, ਇਹ ਤਾਂ ਸਾਡਾ ਆਦਰਸ਼ ਹੈ, ਇਹ ਸਾਡਾ ਹੀਰੋ ਹੈ, ਇਹ ਕਰੈਕਟਰ ਤਾਂ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ, ਤੁਸੀਂ ਇਹਨੂੰ ਨਹੀਂ ਐਦਾਂ ਕਰ ਸਕਦੇ। ਭਾਜੀ, ਜੇ ਕੋਈ ਫਿਕਸ਼ਨ ਕਰ ਰਿਹਾ ਹੈ,
ਤਾਂ ਫਿਕਸ਼ਨ ਤੇ ਕਾਲਪਨਿਕ ਤੇ ਵੀ ਸਵਾਲ।
ਉਹ ਤੇ ਵੀ ਇੱਕ ਗੱਲ ਹੋਣੀ ਚਾਹੀਦੀ ਨਾ।
ਗਿੱਪੀ ਨਾਲ ਮੈਂ ਖਿਆਲ ਇਹੀ ਹੋਇਆ।
ਜਾਂ ਫਿਰ ਤੁਹਾਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਫਿਕਸ਼ਨ ਤੇ ਇਸ ਚੀਜ਼ 'ਚ ਫਰਕ ਹੈ ਕੋਈ। ਭਾਜੀ, ਉਸ ਮੌਕੇ ਵੀ ਸਰਦਾਰ ਜਿਹੜੇ ਬੰਦੇ, ਦਾੜ੍ਹੀਆਂ ਵਾਲੇ ਬੰਦੇ ਇਹੋ ਜਿਹੇ ਹੈਗੇ ਸੀ, ਦੂਜੇ ਧਰਮ ਵਾਲੇ ਬੰਦੇ ਵੀ ਦਾੜ੍ਹੀਆਂ ਰੱਖਦੇ ਸੀ ਉਦੋਂ। ਉਹਨਾਂ ਮੌਕਿਆਂ ਦੇ ਵਿੱਚ ਵੀ ਇਹੋ ਜਿਹੇ ਲੋਕ ਵੀ ਹੈਗੇ ਸੀ ਜਿਹੜੇ ਗਦਾਰੀ ਵੀ ਕਰਦੇ ਸੀ, ਗਲਤ ਕਰਦੇ ਸੀਗੇ। ਫਿਰ ਤੁਸੀਂ ਉਹਨਾਂ ਨੂੰ ਇਕੱਠੇ ਕਿਵੇਂ ਮੰਨ ਸਕਦੇ ਹੋ? ਉਹਨਾਂ ਦੇ ਬਰਾਬਰ ਥੋੜ੍ਹੀ ਮੰਨ ਸਕਦੇ ਹੋ ਤੁਸੀਂ।
ਕਿਰਦਾਰ ਤਾਂ ਉਹਦੇ ਬਰਾਬਰ ਦਾ ਬੰਦੇ ਦਾ ਹੋ ਹੀ ਨਹੀਂ ਸਕਦਾ।
ਮੈਂ ਕਹਿੰਦਾ
ਔਰ ਹਿਸਟਰੀ ਬਿਆਨ ਕਰਨ ਦੇ ਲਈ ਬੰਦਾ ਆਪ ਥੋੜ੍ਹਾ ਆਊਗਾ। ਗੁਰੂਆਂ ਤੇ ਮੈਂ ਮੰਨਦਾ ਕਿ ਗੁਰੂ ਸਾਹਿਬਾਨ ਤੇ ਕੋਈ ਬੰਦੇ ਨੂੰ ਜਿਹੜਾ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ।
ਨਹੀਂ ਬਣਾਉਣਾ ਚਾਹੀਦਾ। ਮੈਂ ਵੀ ਮੰਨਦਾ ਸਰ।
ਕਿਸੇ ਕੋਲ ਕੋਈ ਹੱਕ ਨਹੀਂ ਵੀ ਗੁਰੂ ਸਾਹਿਬ ਤੇ ਕੋਈ, ਯੋਧਿਆਂ ਤੇ ਸਾਡਿਆਂ ਤੇ ਜਿਹੜੇ ਵੱਡੇ ਲੋਕ ਹੋਏ ਨੇ ਹਿਸਟਰੀ ਦੇ ਅੰਦਰ, ਉਹਨਾਂ ਤੇ ਬਣ ਜਾਣੀਆਂ ਚਾਹੀਦੀਆਂ।
ਸਰ, ਜਿਹੜੇ ਮੈਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਆਪ ਇਸ ਧਰਮ ਨੂੰ ਮੰਨਣ ਵਾਲੇ ਹਾਂ, ਸਾਡਾ ਅਕੀਦਾ ਹੈ, ਅਸੀਂ ਮੰਨਦੇ ਹਾਂ।
ਔਰ ਬਕਾਇਦਾ ਅਕਾਲ ਤਖਤ ਸਾਹਿਬ ਨੂੰ ਕੋਈ ਮਰਿਆਦਾ ਤੈਅ ਕਰਨੀ ਚਾਹੀਦੀ।
ਮਰਿਆਦਾ ਤੈਅ ਕਰਨੀ ਚਾਹੀਦੀ ਕਿ ਇਹ ਜਿਹੜੇ ਪਾਰਟੀਕੂਲਰ ਸਾਡੇ ਕਰੈਕਟਰ ਨੇ, ਸਾਡੇ ਗੁਰੂ ਸਾਹਿਬਾਨ ਨੇ, ਇਹ ਸਾਡੇ ਯੋਧੇ ਨੇ, ਤੁਸੀਂ ਇਹ ਕਰੈਕਟਰ ਨਹੀਂ ਦਿਖਾ ਸਕਦੇ।
ਬਿਲਕੁਲ ਨਹੀਂ। ਤੇ ਜਿਹੜੇ ਤੁਸੀਂ ਦਿਖਾ ਸਕਦੇ ਹੋ, ਉਹਦੇ ਚ ਆਹ ਤੁਸੀਂ ਕਾਨੂੰਨ ਦਾ ਪਾਲਣ ਕਰੋਗੇ।
ਉਹਦੇ ਵਿੱਚ ਆਹ ਪਾਲਣਾ ਕਰੋ।
ਹੋ ਜਾਏਗਾ। ਮੈਨੂੰ ਇਉਂ ਲੱਗਦਾ ਵੀ ਜੇ ਜਥੇਦਾਰ ਸਾਹਿਬ ਇਹ ਵੀ ਕਹਿ ਦੇਣ ਵੀ ਮੁੱਖ ਕਿਰਦਾਰ ਜਿਹੜਾ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ, ਤੇ ਸਾਡੀ ਇੰਡਸਟਰੀ 'ਚ ਵੀ ਕੋਈ ਘਾਟ ਨਹੀਂ ਹੈਗੀ।
ਕੋਈ ਘਾਟ ਨਹੀਂ ਜੀ।
ਹੈ ਨਾ?
ਕੋਈ ਘਾਟ ਨਹੀਂ, ਮਤਲਬ ਤੁਸੀਂ ਗਾਈਡਲਾਈਨ ਤਾਂ ਦਿਓ ਨਾ ਜੀ ਉਹ।
ਹਾਂ।